ਲੌਂਗੋਵਾਲ ਦੀ ਦਾਣਾ ਮੰਡੀ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਕੱਲ੍ਹ ਨੂੰ ਇੱਕੀ ਫਰਵਰੀ ਨੂੰ ਦਿੱਲੀ ਅੰਦੋਲਨ ਦੋ ਤੇ ਦਿੱਲੀ ਅੰਦੋਲਨ ਦੋ ਹਜ਼ਾਰ ਵੀਹ ਦੇ ਸ਼ਹੀਦਾਂ ਸ਼ੁਭਕਰਨ ਸਿੰਘ ਬੱਲੋ ਦੇ ਜਿਹੜੀ ਬਰਸੀ ਸਮਾਗਮ ਹੈ, ਉਹ ਮਨਾਇਆ ਜਾਣਾ। ਸੋ ਉਹਦੀ ਤਿਆਰੀ ਆ ਜਿਹੜੀ ਬੜੀ ਵੱਡੀ ਪੱਧਰ ਤੇ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ, ਜਿਹੜੀ ਸਟੇਜ ਦੀ ਤਿਆਰੀ ਹੈ ਉਹ ਵੀਰਾਂ ਵੱਲੋਂ ਕੀਤੀ ਜਾ ਰਹੀ ਹੈਗੀ। ਸਵੇਰਾਂ ਦੀ ਟੀਮ ਹੈ ਜਿਹੜੀ ਉਹ ਡਟੀ ਹੋਈ ਹੈਗੀ ਤੇ ਵਲੰਟੀਅਰ ਨੇ ਜਿਹੜੇ ਆਪੋ ਆਪਣੇ ਕੰਮਾਂ ਦੀਆਂ ਡਿਊਟੀਆਂ ਤੇ ਲੱਗੇ ਹੋਏ ਨੇਗੇ। ਸੋ ਵੱਡੀ ਸਟੇਜ ਲੱਗਣੀ ਹੈ ਕੱਲ੍ਹ ਨੂੰ, ਵੱਡੇ ਇਕੱਠ ਨੇ ਜਿਹੜੇ ਉਹ ਦਾਣਾ ਮੰਡੀ ਦੇ ਵਿੱਚ ਹੋਣੇ ਨੇ ਤੇ ਵਲੰਟੀਅਰ ਵੀਰਾਂ ਵੱਲੋਂ ਦੇਖੋ ਸਬਜ਼ੀ ਵਗੈਰਾ ਕੱਟ ਕੇ ਸਾਰਾ ਕੰਮਕਾਰ ਆ ਜਿਹੜਾ ਉਹ ਤਿਆਰ ਕਰ ਲਿੱਤਾ ਗਿਆ ਹੈਗਾ, ਕਿਉਂਕਿ ਇਹ ਸੰਗਰੂਰ ਜ਼ਿਲ੍ਹੇ ਦਾ ਇਕੱਠ ਹੈ ਜਿਹੜਾ ਇੱਥੇ ਕੀਤਾ ਜਾ ਰਿਹਾ ਤੇ ਆਗੂ ਟੀਮ ਪੂਰੇ ਪ੍ਰਬੰਧਾਂ ਨੂੰ ਜਿਹੜਾ ਸਵੇਰ ਦੀ ਦੇਖ ਰਹੀ ਹੈਗੀ। ਸੋ ਗੱਲਬਾਤ ਕਰਾਂਗੇ ਹੁਣ ਪ੍ਰਧਾਨ ਜੀ ਨਾਲ ਕਿ ਪ੍ਰਧਾਨ ਜੀ, ਕਿਵੇਂ ਨੇ ਤਿਆਰੀਆਂ ਕੱਲ੍ਹ ਦੀਆਂ? ਕਰਨੈਲ ਸਿੰਘ ਜੀ ਨਾਲ ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਜੀ, ਕੱਲ੍ਹ ਦੀ ਤਿਆਰੀ ਕਿਸ ਤਰ੍ਹਾਂ ਦੇਖਦੇ ਹੋ ਕੱਲ੍ਹ ਨੂੰ?
ਕੱਲ੍ਹ ਦੀਆਂ ਜੋ ਜਥੇਬੰਦੀ ਵੱਲੋਂ ਸ਼ੁਭਕਰਨ ਸਿੰਘ ਦਾ ਬਰਸੀ ਮਨਾਈ ਜਾ ਰਹੀ ਹੈ, ਉਹਦੀਆਂ ਹਰ ਘਰ ਘਰ ਜਾ ਕੇ ਔਰ ਜੋ ਪੈਂਪਲੇਟ ਛਾਪੇ ਨੇ ਉਹ ਘਰ ਘਰ ਜਾ ਕੇ ਵੰਡ ਕੇ, ਲੋਕਾਂ ਨੂੰ ਸਮਝਾ ਕੇ, ਹਰ ਘਰ ਦੇ ਵਿੱਚ, ਹਰ ਪਿੰਡ ਦੇ ਵਿੱਚ ਜਾ ਕੇ, ਤਾਂ ਕਿ ਕੱਲ੍ਹ ਨੂੰ ਇਕੱਠ ਜਿਹੜਾ ਉਹ ਪੂਰਾ ਵੱਧ ਤੋਂ ਵੱਧ ਹੋ ਸਕੇ। ਔਰ ਲੋਕ ਨੇ ਜਿਹੜੇ ਬੜੇ ਉਤਸ਼ਾਹ ਨਾਲ ਗੱਲਾਂ ਸਮਝ ਵੀ ਰਹੇ ਨੇ ਔਰ ਕੱਲ੍ਹ ਨੂੰ ਆ ਵੀ ਰਹੇ ਨੇਗੇ, ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇਗੇ, ਕਿਉਂਕਿ ਲੋਕਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਔਰ ਜਾਗਰੂਕ ਹੋ ਰਹੇ ਨੇ ਕਿ ਜੋ ਸੈਂਟਰ ਸਰਕਾਰ ਹੈ ਜਾਂ ਸੂਬੇ ਦੀ ਸਰਕਾਰ ਹੈ, ਉਹ ਸਾਡੀ ਕਿਸਾਨੀ ਤੇ ਮਜ਼ਦੂਰਾਂ ਦੀ ਕਿੰਨੀ ਲੁੱਟ ਕਰ ਰਹੀ ਹੈ। ਔਰ ਸਾਰੇ ਲੋਕ ਇਸ ਗੱਲ ਤੋਂ ਜਾਗਰੂਕ ਨੇ ਹੁਣ, ਅੱਗੇ ਵਾਲੀ ਗੱਲ ਨਹੀਂ ਕਿ ਲੋਕਾਂ ਨੂੰ ਪਤਾ ਨਹੀਂ ਲੱਗਦਾ। ਇਸ ਕਰਕੇ ਵੱਖੋ ਵੱਖਰੇ ਤੌਰ ਤੇ ਜ਼ਿਲ੍ਹਿਆਂ ਮੁਤਾਬਕ ਸਾਰੇ ਲੋਕ ਨੇ ਜਿਹੜੇ ਉਹ ਲਾਮਬੰਦ ਹੋ ਰਹੇ ਨੇ। ਅੱਜ ਵੀ ਲੌਂਗੋਵਾਲ ਦੇ ਵਿੱਚ ਜੋ ਸੰਗਰੂਰ ਜ਼ਿਲ੍ਹੇ ਦਾ ਇਕੱਠ ਰੱਖਿਆ ਗਿਆ, ਉਹਦੇ ਵਿੱਚ ਉਹਦੇ ਲਈ ਬੜਾ ਵੱਡਾ ਉਤਸ਼ਾਹ ਕਰਕੇ ਸਾਰੇ ਲੋਕ ਤਿਆਰੀ ਕਰ ਰਹੇ ਨੇ। ਔਰ ਅਸੀਂ ਅਨਾਜ ਮੰਡੀ ਦੇ ਵਿੱਚ ਬੈਠੇ ਸੰਗਤ ਵਾਸਤੇ ਜੋ ਰਾਸ਼ਨ ਪਾਣੀ ਤਿਆਰ ਕਰ ਰਹੇ ਹਾਂ, ਕੱਲ੍ਹ ਨੂੰ ਲੰਗਰ ਦਾ ਲੰਗਰ ਵਾਸਤੇ ਤਿਆਰ ਕਰ ਰਹੇ ਹਾਂ, ਔਰ ਹੋਰ ਜੋ ਪਲੈਨਿੰਗ ਸਾਨੂੰ ਸਾਡੀ ਆਗੂਆਂ ਵੱਲੋਂ ਸਾਨੂੰ ਦੱਸਿਆ ਗਿਆ, ਅਸੀਂ ਉਹ ਸਾਰੀ ਤਿਆਰੀ ਕਰਨ ਲਈ ਸਾਰੇ ਇੱਥੇ ਇਕੱਠੇ ਹੋ ਕੇ ਰੁੱਝੇ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਹੁਣ ਗੱਲਬਾਤ ਕਰਾਂਗੇ ਪ੍ਰਧਾਨ ਜੀ ਜਸਵੀਰ ਸਿੰਘ ਮੈਦਿਆਸ ਜੀ। ਹਾਂਜੀ ਪ੍ਰਧਾਨ ਜੀ, ਕੱਲ੍ਹ ਦੀ ਤਿਆਰੀ ਕਿਸ ਤਰ੍ਹਾਂ, ਜ਼ਿਲ੍ਹੇ ਦੇ ਵਿੱਚ ਕਿੰਨਾ ਇਕੱਠ ਹੋਣ ਦੀ ਉਮੀਦ ਹੈ?
ਜਿਹੜਾ ਅਸੀਂ ਹੁਣ ਬੈਠੇ ਹਾਂ ਲੌਂਗੋਵਾਲ ਦੀ ਦਾਣਾ ਮੰਡੀ ਦੇ ਵਿੱਚ, ਜਿਹੜੀ ਕੱਲ੍ਹ ਦੀ ਇੱਕੀ ਤਰੀਕ ਦੀ ਤਿਆਰੀ ਕਰਾ ਰਹੇ ਹਾਂ, ਇਹਦੇ ਵਿੱਚ ਸਾਨੂੰ ਹਜ਼ਾਰਾਂ ਦੇ ਹਿਸਾਬ ਨਾਲ ਅਸੀਂ ਇਕੱਠ ਕੀਤਾ ਕਰਾਂਗੇ, ਕਿਉਂਕਿ ਜਿਹੜੀ ਸ਼ੁਭਕਰਨ ਸ਼ਹੀਦ ਹੋਇਆ ਤੇ ਬਾਕੀ ਜਿਹੜੇ ਦੋਨੇ ਮੋਰਚਿਆਂ ਦੇ ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀ ਦੇਵਾਂਗੇ। ਉਸ ਸ਼ਰਧਾਂਜਲੀ ਦੇਣ ਲਈ ਅਸੀਂ ਪਿੰਡਾਂ ਦੇ ਵਿੱਚ ਲਾਮਬੰਦੀ ਕੀਤੀ ਹੈ ਬਹੁਤ ਵੱਡੀ ਪੱਧਰ ਦੇ ਉੱਤੇ, ਕਿਉਂਕਿ ਐਸਕੇਐਮ ਨੇ ਸਾਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਮਨਾਉਣ ਲਈ ਸੱਦਾ ਪੱਤਰ ਦਿੱਤਾ ਹੋਇਆ ਹੈ। ਇਸ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਲੌਂਗੋਵਾਲ ਦੇ ਵਿੱਚ ਆ ਤਿਆਰੀ ਕੀਤੀ ਜਾ ਰਹੀ ਹੈ ਤੇ ਟੈਂਟ ਲੱਗ ਰਿਹਾ ਹੈ, ਸਬਜ਼ੀ ਕੱਟੀ ਜਾ ਰਹੀ ਹੈ ਤੇ ਵੱਡੀ ਪੱਧਰ ਦੇ ਉੱਤੇ ਪਿੰਡ ਦੇ ਵਿੱਚ ਪ੍ਰਚਾਰ ਕੀਤਾ ਗਿਆ ਹੈ। ਬਹੁਤ ਵੱਡਾ ਇਕੱਠ ਹੋਣਾ ਹੈ। ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਸ਼ਹੀਦ ਦੀ ਬਰਸੀ ਦੇ ਉੱਤੇ ਪਹੁੰਚਣਾ, ਉਹਦੇ ਵਿੱਚ ਜਿਹੜਾ ਹਿੰਦੁਸਤਾਨ ਤੇ ਅਮਰੀਕਾ ਦਾ ਸਮਝੌਤਾ ਹੋਇਆ ਉਹਦਾ ਵੀ ਵਿਰੋਧ ਕਰਨਾ ਹੈ, ਜਿਹੜਾ ਬਿਜਲੀ ਬੋਰਡ ਦੋ ਹਜ਼ਾਰ ਪੱਚੀ ਲਾਗੂ ਕਰ ਰਹੇ ਨੇ ਉਹਦਾ ਵੀ ਵਿਰੋਧ ਕਰਨਾ ਹੈ, ਜਿਹੜਾ ਸੋਧ ਬੀਜ ਬਿੱਲ ਲਿਆ ਰਹੇ ਨੇ ਉਹਦਾ ਵੀ ਵਿਰੋਧ ਕਰਨਾ ਹੈ। ਤੇ ਵੱਡੀ ਪੱਧਰ ਦੇ ਉੱਤੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਤੇ ਭੈਣਾਂ ਨੂੰ ਤੇ ਮਜ਼ਦੂਰਾਂ ਨੂੰ ਵੀ ਇਸ ਜਿਹੜੀ ਬਰਸੀ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਸਕਦੇ ਹੋ ਤੁਸੀਂ, ਸਾਰੀ ਟੀਮ ਹੈ ਜਿਹੜੀ ਕੰਮਕਾਰ ਦੇ ਵਿੱਚ ਲੱਗੀ ਹੋਈ ਹੈ। ਸੋ ਉਧਰ ਵੀ ਤੁਹਾਡੀ ਗੱਲਬਾਤ ਕਰਾਉਣੇ ਆਗੇ, ਵਲੰਟੀਅਰ ਵੀਰ ਨੇ ਜਿਹੜੇ ਲੱਗੇ ਹੋਏ ਨੇ, ਕਿਸ ਤਰ੍ਹਾਂ ਸਵੇਰ ਦਾ ਚਾਹ ਪਾਣੀ ਦਾ ਲੰਗਰ ਹੈ ਤੇ ਕੱਲ੍ਹ ਦੀ ਤਿਆਰੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਹੁਣ ਗੱਲ ਕਰਾਂਗੇ। ਹਾਂਜੀ ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਕੱਲ੍ਹ ਦੀ ਤਿਆਰੀ ਨੂੰ, ਕਿਸ ਤਰ੍ਹਾਂ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ?
ਫੁੱਲ ਤਿਆਰੀਆਂ ਨੇ ਜੀ।
ਠੀਕ ਹੈ ਜੀ। ਲੰਗਰ ਪਾਣੀ ਦਾ?
ਸ਼ੁਭਕਰਨ ਦੀ ਬਰਸੀ ਤੇ ਪੂਰਾ, ਹਾਂ ਜੀ, ਲੰਗਰ ਪਾਣੀ ਦੀ ਵੀ ਤਿਆਰੀ ਹੈ। ਸਬਜ਼ੀਆਂ ਚੀਰੀਆਂ ਪਈਆਂ ਨੇਗੀਆਂ ਤੇ ਤੜਕੇ ਮਤਲਬ ਕਿ ਬੰਦੇ ਆਉਣਗੇ ਆਪਣੇ ਲੰਗਰ ਵਾਲੇ ਤੇ ਜਲਦੀ ਤੋਂ ਜਲਦੀ ਸਬਜ਼ੀਆਂ ਨੂੰ ਮਤਲਬ ਮਤਲਬ ਇਸ ਟਾਈਮ ਤਿਆਰ ਕੀਤੀਆਂ ਪਈਆਂ ਨੇ ਕੱਟ ਕੇ, ਤੇ ਗੰਡੇ ਗੁੰਡੇ ਛਿੱਲੇ ਪਏ ਨੇ ਤੇ ਤੜਕੇ ਸਦੇਹਾਂ ਤੇ ਪੰਜ ਵਜੇ ਦੇ ਨਾਲ ਲੰਗਰ ਤਿਆਰ ਕਰ ਦਿਆਂਗੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਹੌਸਲੇ ਬੁਲੰਦ ਨੇ ਵਲੰਟੀਅਰ ਵੀਰਾਂ ਦੇ ਜਿਹੜੇ ਲੱਗੇ ਹੋਏ ਨੇ ਲਗਾਤਾਰ ਕੰਮਕਾਰ ਤੇ। ਸੋ ਪ੍ਰਬੰਧ ਹੈ ਜਿਹੜਾ ਪੂਰਾ ਵੱਡੀ ਪੱਧਰ ਤੇ ਇਕੱਠ ਹੈ ਜਿਹੜਾ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਕੀਤਾ ਜਾ ਰਿਹਾ। ਸੋ ਸਾਰੇ ਕਿਸਾਨ ਭਰਾਵਾਂ, ਮੇਰੀਆਂ ਮਾਵਾਂ ਭੈਣਾਂ ਨੂੰ ਬੇਨਤੀ ਹੈ ਕਿ ਉਹ ਸਵੇਰੇ ਗਿਆਰਾਂ ਵਜੇ ਦੇ ਕਰੀਬ ਵੱਡੀ ਗਿਣਤੀ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਪਹੁੰਚੋ।